ਥਾਣਾ ਸੰਗਤ ਵਿਖੇ ਜੀ ਜੋ ਰਿਕਵਰੀ ਹੋਈ ਹੈ, ਉਹ ਕਿੰਨੀ ਰਿਕਵਰੀ ਹੋਈ ਹੈ ਤੇ ਉਹ ਕਿਸ ਤਰ੍ਹਾਂ ਕੀਤੀ ਗਈ ਹੈ?
ਇਸ ਤਰ੍ਹਾਂ ਜੀ, ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅ, ਸ਼੍ਰੀ ਅ, ਹਰਜੀਤ ਸਿੰਘ ਜੀ ਡੀਆਈ ਸਾਹਿਬ ਬਠਿੰਡਾ ਰੇਂਜ ਤੇ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀਮਤੀ ਅਮਰੀਤ ਕੌਂਡਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਪਹਿਲਾਂ ਹੀ ਇੱਕ ਯੁੱਧ ਨਸ਼ਿਆਂ ਵਿਰੁੱਧ ਦੀ ਬੜੀ ਮੁਹਿੰਮ ਅ, ਪੰਜਾਬ ਵਿੱਚ ਬੜੀ ਤੇਜ਼ੀ ਤੇ ਬੜੀ ਉਸ ਨਾਲ ਅ, ਤਰੀਕੇ ਨਾਲ ਉਹ ਚੱਲ ਰਹੀ ਹੈ, ਬੜੇ ਵਧੀਆ ਤਰੀਕੇ ਨਾਲ। ਉਸੇ ਹੀ ਲੜੀ 'ਚ ਕੱਲ ਬਠਿੰਡਾ ਪੁਲਿਸ ਨੂੰ ਉਸ ਸਮੇਂ ਇੱਕ ਭਰਵਾਂ ਹੁੰਗਾਰਾ ਇਸ ਨਹਿਰ ਨੂੰ ਮਿਲਿਆ ਕਿ ਏਐਸਆਈ ਹਰਮਨਜੀਤ ਸਿੰਘ ਸੀਆਈਏ ਦੋ ਬਠਿੰਡਾ ਦੀ ਪੁਲਿਸ ਪਾਰਟੀ ਜਦ ਉਹ ਪਿੰਡ ਭਗਵਾਨਗੜ੍ਹ ਭੁੱਖਿਆਂਵਾਲੀ ਪੈਟਰੋਲਿੰਗ ਕਰ ਰਹੀ ਸੀ ਥਾਣਾ ਸੰਗਤ ਏਰੀਏ ਵਿੱਚ, ਤਾਂ ਮੰਡੀ ਦੇ ਨੇੜੇ ਉੱਥੇ ਉਹਨਾਂ ਨੂੰ ਇੱਕ ਮੋਟਰਸਾਈਕਲ ਅ, ਖੜਾ ਬੁਲਟ ਮਿਲਿਆ, ਜਿਸ ਦਾ ਨੰਬਰ ਹੈਗਾ P B zero two C V ਇਕਹੱਤਰ ਛਪੰਜਾ ਤੇ ਅ, ਇੱਕ ਔਰਤ ਜਿਹੜੀ ਹੈ ਨਾਲ ਹੀ ਇੱਕ ਉਹ ਖੜੀ ਮਿਲੀ ਸੀਗੀ, ਪਰਮਜੀਤ ਕੌਰ, ਅ, ਪਤਨੀ ਗੋਰਾ ਸਿੰਘ, ਵਾਸੀ ਬੰਗੀ ਨਿਹਾਲ ਸਿੰਘ, ਅ, ਹਾਲ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ। ਤੇ ਅ, ਜਦੋਂ ਇਹ ਔ- ਇਸ ਔਰਤ ਦੇ ਹੱਥ ਵਿੱਚ ਜਿਹੜੀ ਚੀਜ਼ ਨਸ਼ੀਲੀ ਫੜੀ ਸੀ, ਉਹਨੂੰ ਚੈੱਕ ਕੀਤਾ ਤਾਂ ਇੱਕ ਸੌ ਤੀਹ ਗ੍ਰਾਮ ਜਿਹੜੀ ਉਹ ਹੈਰੋਇਨ ਇਹਦੇ ਕੋਲੋਂ ਬਰਾਮਦ ਹੋਈ ਆ। ਤੇ ਜਦੋਂ ਮੋ- ਬੁਲਟ ਮੋਟਰਸਾਈਕਲ ਜਿਹੜਾ ਸੀ ਉਹਦੀ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ ਵੀ ਦੋ ਪਿਸਟਲ ਜਿਹੜੇ ਹੈਗੇ ਆ ਉਹ ਰਿਕਵਰ ਹੋਏ ਆ, ਜਿਹਦੇ ਚ ਇੱਕ ਨੌਂ ਐਮ ਐਮ ਸਮੇਤ ਛੇ ਕਾਰਤੂਸ ਤੇ ਇੱਕ ਦੇਸੀ ਕੱਟਾ ਜਿਹੜਾ ਹੈਗਾ ਉਹ ਅ, ਬਰਾਮਦ ਕੀਤਾ ਗਿਆ। ਤੇ ਜਿਹੜਾ ਇਹਦੇ ਇਹਦਾ ਲੜਕਾ ਸੀ ਨਾਲ ਪਰਮਜੀਤ ਕੌਰ ਦਾ, ਉਹਦਾ ਨਾਂ ਸੀ ਰਣਜੀਤ ਸਿੰਘ ਸੱਪ, ਉਹ ਵੀ ਜਿਹੜਾ ਹੈਗਾ ਮੌਕੇ ਦੀ ਨਜ਼ਾਕਤ ਦਾ ਫਾਇਦਾ ਲੈ ਕੇ ਉਹ ਮੌਕੇ ਤੋਂ ਜਿਹੜਾ ਇੱਥੋਂ ਭੱਜ ਗਿਆ। ਤੇ ਇਹ ਪਰਮਜੀਤ ਕੌਰ ਤੋਂ ਅ, ਹੁਣ ਅੱਜ ਅਸੀਂ ਇਹਦਾ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਇਹਦੇ ਸੰਬੰਧ ਵਿੱਚ ਮੁਕੱਦਮਾ ਦਰਜ ਹੋ ਚੁੱਕਿਆ ਇੱਕ ਸੌ ਉਨੱਤਰ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ, ਅਧੀਨ ਧਾਰਾ ਇੱਕੀ ਬੀ, ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਸੰਗਤ ਦਰਜ ਕੀਤਾ ਗਿਆ। ਅੱਜ ਇਹਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਕਾਰਵਾਈ ਹੈਗੀ ਹੈ ਉਹ ਅਮਲ 'ਚ ਲਿਆਂਦੀ ਜਾਊਗੀ ਤੇ ਜਿਹੜਾ ਦੋਸ਼ੀ ਭੱਜਿਆ ਹੈਗਾ ਇਹਦਾ ਲੜਕਾ ਰਣਜੀਤ ਸਿੰਘ, ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ।